Sunam Alert ਤੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ। ਤੁਹਾਨੂੰ ਹੁਣ ਗੱਲਬਾਤ, ਵਿਸ਼ੇਸ਼ ਗੱਲਬਾਤ ਕਰਾਵਾਂਗੇ ਅਗਰਵਾਲ ਸਭਾ ਸੁਨਾਮ ਦੇ ਪ੍ਰਧਾਨ ਵਿਕਰਮ ਗਰਗ ਜੀ ਨਾਲ। ਉਹਨਾਂ ਨੂੰ ਜਾਣਦੇ ਹਾਂ ਕਿ ਕੀ ਕਹਿਣਾ। ਹਾਂਜੀ ਵਿਕਰਮ ਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਤੁਸੀਂ ਸੀਤਾਸਰ ਮੰਦਰ ਅਨਾਉਂਸ ਕੀਤਾ ਸੀ, ਮਰਗਤ ਦੀ ਭੋਗ ਦੀ ਰੋਟੀ ਨੂੰ ਬੰਦ ਕਰਨ ਦਾ ਸੁਨੇਹਾ ਦਿੱਤਾ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਅੱਜ ਪਵਿੱਤਰ ਸਥਾਨ ਸੀਤਾਸਰ ਧਾਮ ਵਿਖੇ ਜਿਹੜੇ ਸ਼੍ਰੀ ਰਮਾਇਣ ਜੀ ਦੇ ਪਾਠ ਰਖਾਏ ਗਏ ਸੀ, ਉਹਨਾਂ ਦਾ ਅੱਜ ਭੋਗ ਜਿਹੜਾ ਹੈ ਪੂਰਨ ਕੀਤਾ ਗਿਆ ਹੈ। ਸਾਰੇ ਸਮਾਜ ਤੋਂ, ਅਗਰਵਾਲ ਸਭਾ ਤੋਂ ਸਾਰੇ ਬੰਦੇ ਜਿਹੜੇ ਅੱਜ ਪਹੁੰਚੇ ਨੇ ਅੱਜ ਅੱਜ ਉਰੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਪੂਰਾ ਸਮਾਜ ਅੱਜ ਇੱਕ ਮੰਚ ਤੇ ਉਰੇ ਆਇਆ ਹੋਇਆ ਸੀ। ਮੇਰੇ ਛੋਟੇ ਜਿਹੇ ਸੱਦੇ ਤੇ ਮੇਰੀ ਸਾਰੀ ਸਭਾ ਦੀ ਮੇਰੀ ਟੀਮ ਮੇਰੇ ਨਾਲ ਹੈ। ਸਾਰੇ ਸਮਾਜ ਨੇ ਬਹੁਤ ਵੱਡਾ ਮੈਨੂੰ ਜਿਹੜਾ ਹੈਗਾ ਆਸ਼ੀਰਵਾਦ ਦਿੱਤਾ। ਮੈਂ ਉਸ ਸਮਾਜ ਦਾ, ਅਗਰਵਾਲ ਸਭਾ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਉਰੇ ਆ ਕੇ ਮੈਨੂੰ ਆਸ਼ੀਰਵਾਦ ਦਿੱਤਾ। ਦੂਜੀ ਜਿਹੜੀ ਗੱਲ ਮੁੱਦਿਆਂ ਦੀ ਸੀ, ਜਿਹੜੇ ਅੱਜ ਅਸੀਂ ਮੁੱਦੇ ਕੁਛ ਰੱਖੇ ਨੇ, ਉਹਨਾਂ ਦੇ ਉੱਪਰ ਅਸੀਂ ਪੂਰੀਆਂ ਟੀਮਾਂ ਬਣਾ ਕੇ, ਮੈਂ ਪਹਿਲਾਂ ਵੀ ਦੱਸਿਆ ਆਪਣੀ ਸਭਾ ਦੀ ਮੀਟਿੰਗ ਦੇ ਵਿੱਚ ਕਿ ਅਸੀਂ ਜਿਹੜਾ ਮਰਗਤ ਦੇ ਉੱਪਰ ਭੋਗ ਜਿਹੜਾ ਹੈਗਾ, ਭੋਗ ਦੇ ਉੱਪਰ ਜਿਹੜੀ ਲੋਕਲ ਬੰਦੇ ਦੀ ਰੋਟੀ ਦਾ ਜਿਹੜਾ ਉਹ ਚੱਕਾਂਗੇ ਪੂਰਾ, ਤਾਂ ਕਿ ਜਿਹੜੀ ਹੈ ਭੋਗ ਦੇ ਉੱਪਰ ਲੋਕਲ ਬੰਦਾ ਰੋਟੀ ਨਾ ਖਾਵੇ। ਇਹਦੀ ਪੂਰੀ ਟੀਮ ਬਣਾ ਕੇ ਅਸੀਂ ਇਹਨੂੰ ਪੂਰਾ ਜਿਹੜਾ ਹੈਗਾ ਸੰਸਥਾ ਵੱਲੋਂ ਖਤਮ ਕਰਾਂਗੇ, ਜੜ੍ਹ ਤੋਂ ਇਹਨੂੰ ਖਤਮ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਕਰਾਂਗੇ ਬਿਲਕੁਲ ਇਸ ਗੱਲ ਨੂੰ। ਦੂਜਾ ਜਿਹੜਾ ਅਸੀਂ ਰੋਜ਼ਗਾਰ ਵਾਸਤੇ, ਮੈਡੀਕਲ ਵਾਸਤੇ ਵੱਖ-ਵੱਖ ਜਿਹੜੇ ਖੇਤਰਾਂ ਦੇ ਵਿੱਚ ਜਿਹੜੇ ਸਾਡੇ ਅਗਰਵਾਲ ਸਮਾਜ ਦੀਆਂ ਕਿਤੇ ਨਾ ਕਿਤੇ ਕੋਈ ਕਮਜ਼ੋਰੀਆਂ ਜਾਂ ਕਿਤੇ ਨਾ ਕਿਤੇ ਸਾਡਾ ਸਮਾਜ ਕੁਰੀਤੀਆਂ ਦੇ ਵਿੱਚ ਹੈ, ਉਹਨੂੰ ਦੂਰ ਕਰਾਂਗੇ। ਸਾਰਾ ਸਮਾਜ, ਪੂਰੀ ਸੰਸਥਾ, ਪੂਰਾ ਸੁਨਾਮ, ਪੂਰਾ ਸ਼ਹਿਰ ਸਾਡੇ ਇਸ ਸਾਡੇ ਮੇਰੇ ਨਾਲ ਹੈ। ਮੈਂ ਸਭ ਦਾ ਬਹੁਤ ਬਹੁਤ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ।
ਇੱਕ ਆਪਾਂ ਨੇ ਗੱਲ ਕੀਤੀ ਸੀ ਜਿਹੜੇ ਬੱਚੇ ਅਗਰਵਾਲ ਸਮਾਜ ਦੇ ਨੇ ਵੀ ਜ਼ਰੂਰਤਮੰਦ ਬੱਚੇ ਆ, ਪੜ੍ਹਨਾ ਚਾਹੁੰਦੇ ਆ, ਉਹਨਾਂ ਦੀ ਫੀਸ ਵਗੈਰਾ ਦੀ ਵੀ ਗੱਲ ਹੋਈ ਸੀ।
ਹਾਂਜੀ ਬਿਲਕੁਲ, ਅਸੀਂ ਇਹ ਉਪਰਾਲਾ ਬਿਲਕੁਲ ਕੀਤਾ ਹੈ ਤੇ ਇਹਨੂੰ ਅਸੀਂ ਪੂਰਾ ਕਰਾਂਗੇ। ਪਹਿਲਾਂ ਸਾਡਾ ਜਿਹੜਾ ਹੈਗਾ ਦਸਵੀਂ ਤੱਕ ਦੇ ਬੱਚੇ, ਚਾਹੇ ਉਹ ਲੜਕਾ ਚਾਹੇ ਲੜਕੀ, ਜਿਹੜੇ ਬੱਚੇ ਦੇ ਮਾਪੇ ਅਸਮਰਥ ਨੇ, ਨਹੀਂ ਦੇ ਸਕਦੇ ਫੀਸ, ਅਸੀਂ ਉਹਨਾਂ ਦੀ ਬਿਲਕੁਲ ਫੀਸ ਵਾਸਤੇ ਉਪਰਾਲਾ ਕਰਾਂਗੇ, ਉਹਨਾਂ ਨੂੰ ਪੜ੍ਹਾਵਾਂਗੇ। ਐਜੂਕੇਸ਼ਨ ਦੇ ਖੇਤਰ ਦੇ ਵਿੱਚ ਕਿਸੇ ਨੂੰ ਵੀ ਨਹੀਂ ਹੋਊਗਾ ਵੀ ਸਾਡੇ ਸਮਾਜ ਦਾ ਬੱਚਾ ਜਿਹੜਾ ਹੈਗਾ ਉਹ ਪੜ੍ਹਾਈ ਤੋਂ ਬਗੈਰ ਰਹਿ ਸਕੇ। ਇਸ ਦੇ ਵਿੱਚ ਸਾਡੀ ਪੂਰੀ ਟੀਮ, ਪਹਿਲਾਂ ਵੀ ਆਲਰੇਡੀ ਅਸੀਂ ਕੰਮ ਕਰ ਰਹੇ ਹਾਂ, ਉਸ ਨੂੰ ਹੋਰ ਵਧੀਆ ਕਰਕੇ ਅਸੀਂ ਇਹਨੂੰ ਜਿਹੜਾ ਕਿ ਪੂਰਾ ਕਰਾਂਗੇ। ਬਿਲਕੁਲ ਜਿਹੜਾ ਸਾਡਾ ਬੱਚਾ ਹੈਗਾ ਦਸਵੀਂ ਤੱਕ ਦੇ ਬੱਚੇ, ਕਿਉਂਕਿ ਵਾਰਡ ਵਾਈਜ਼ ਅਸੀਂ ਕਮੇਟੀਆਂ ਜਦੋਂ ਬਣਾਵਾਂਗੇ, ਸਾਡੇ ਕੋਲੇ ਹਰ ਵਾਰਡ ਦੇ ਵਿੱਚੋਂ ਜਦੋਂ ਪਤਾ ਲੱਗੂਗਾ, ਅਸੀਂ ਉਹਨੂੰ ਪੂਰਾ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਤੇ ਪੂਰਾ ਕਰਾਂਗੇ।
ਹੋਟਲਾ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜਿਹੜਾ ਅੱਜ ਅਗਰਵਾਲ ਸਭਾ ਵੱਲੋਂ ਪ੍ਰਧਾਨ ਜੀ ਨੇ ਅਨਾਉਂਸ ਕੀਤਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਜਿਹੜਾ ਅੱਜ ਪ੍ਰਧਾਨ ਜੀ ਨੇ ਅਨਾਉਂਸ ਕਰਿਆ, ਇਹ ਸਾਰੇ ਸਾਡੇ ਅਗਰਵਾਲ ਸਮਾਜ ਦੀ ਬਹੁਤ ਦੇਰ ਦੀ ਮਨਸ਼ਾ ਸੀ ਵੀ ਭੋਗ ਤੇ ਰੋਟੀ ਵੰਡ ਬੰਦ ਕਰੀ ਜਾਵੇ।
ਮੈਂ ਤਾਂ ਇੱਕ ਗੱਲ ਹੋਰ ਵੀ ਅਸੀਂ ਗੱਲ ਕਰੀ ਸੀ ਵੀ ਅੱਜ ਜਿੰਨੇ ਵੀ ਬੰਦੇ ਉਰੇ ਬੈਠੇ ਨੇ, ਉੱਥੇ ਸੰਕਲਪ ਲਿਆ ਜਾਵੇ ਵੀ ਅਸੀਂ ਭੋਗ ਤੇ ਰੋਟੀ ਨਹੀਂ ਖਾਵਾਂਗੇ। ਔਰ ਮੈਂ ਹੁਣ ਵੀ ਪ੍ਰੈਸ ਕਾਨਫਰੰਸ ਦੀ ਅਪੀਲ ਕਰਦਾ ਵੀ ਜਿੰਨੇ ਕੀ ਵੀ ਬੰਦੇ ਅੱਜ ਮੇਨ ਕਰੀਬ ਕਰੀਬ ਸਾਰਾ ਸਮਾਜ ਹੈ ਤੇ ਇੰਨੇ ਕੀ ਵੀ ਬੰਦੇ ਰੋਟੀ ਨਾ ਖਾਣ ਤਾਂ ਇੱਕ ਇੱਕ ਬੰਦਾ ਦਸ ਦਸ ਨੂੰ ਰੋਕ ਸਕਦਾ ਹੈ। ਇਸ ਕਰਕੇ ਜਿਹੜਾ ਅਸੀਂ ਭੋਗ ਤੇ ਰੋਟੀ ਦਾ ਬੰਦ ਕੀਤਾ ਹੈ, ਇਹ ਸਾਡਾ ਅਸੀਂ ਸਕਸੈਸ ਹੋ ਸਕਦੇ ਹਾਂ।
ਠੀਕ ਹੈ ਜੀ। ਹਾਂਜੀ ਮਾਸੀ, ਤੁਸੀਂ ਐਜ਼ ਏ ਜ਼ਿਲ੍ਹਾ ਪ੍ਰਧਾਨ ਵੀ ਹੋ, ਪੰਜਾਬ ਦੀ ਵੀ ਨੁਮਾਇੰਦਗੀ ਕਰਦੇ ਹੋ ਸਭਾ 'ਚ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਸੁਨਾਮ 'ਚ ਵਿਕਰਮ ਜੀ ਨੇ ਅਨਾਉਂਸ ਕੀਤਾ?
ਜਿਸ ਤਰ੍ਹਾਂ ਤੁਸੀਂ ਕਿਹਾ ਹੈ, ਤੁਹਾਡੇ ਚੈਨਲ ਰਾਹੀਂ ਮੈਂ ਦੱਸਣਾ ਚਾਹੁੰਦਾ ਹਾਂ ਕਿ ਜੋ ਸਾਡੇ ਵਿਕਰਮ ਗਰਗ ਵਿੱਕੀ ਜੀ ਨੇ ਗੁੱਜਰਾਂ ਵਾਲੇ, ਇੱਕ ਨੌਜਵਾਨ ਆਗੂ ਹੈ ਇਹ। ਇਹਦੇ ਅੰਦਰ ਖੂਨ ਦੇ ਅੰਦਰ ਵਿੱਚ ਹੀ ਹੈ ਮਤਲਬ ਕੰਮ ਕਰਨ ਦੀ ਸਮਰੱਥਾ ਹੈ। ਇਹ ਮੇਰੇ ਨਾਲ ਲਗਾਤਾਰ ਜ਼ਿਲ੍ਹੇ ਦੇ ਵਿੱਚ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਦੇ ਤੌਰ 'ਤੇ ਕੰਮ ਕਰ ਰਿਹਾ ਹੈ ਔਰ ਅਗਰਵਾਲ ਸਭਾ ਜ਼ਿਲ੍ਹਾ ਸੁਨਾਮ ਦੇ ਵਿੱਚ ਬਹੁਤ ਵੱਡੇ ਪੱਧਰ 'ਤੇ ਸ਼ੁਰੂ ਤੋਂ ਕੰਮ ਕਰ ਰਿਹਾ ਹੈ। ਤੁਸੀਂ ਦੇਖਿਆ ਵੀ ਕਿਸ ਤਰ੍ਹਾਂ ਚੌਂਕ ਦੇ ਵਿੱਚ ਏਕਮ ਦਾ ਤਿਉਹਾਰ ਸਾਰੇ ਹਿੰਦੁਸਤਾਨ ਦੇ ਵਿੱਚੋਂ ਪਹਿਲਾ ਸਾਡਾ ਸੁਨਾਮ ਹੈ, ਜਿਸ ਦੇ ਵਿਕਰਮ ਗਰਗ ਵਿੱਕੀ ਜੀ ਚੇਅਰਮੈਨ ਨੇ। ਉਹ ਅਸੀਂ ਆਏ ਮਹੀਨੇ ਮਤਲਬ ਉਹ ਦਿਹਾੜਾ ਮਨਾਉਂਦੇ ਹਾਂ। ਅੱਜ ਤੁਸੀਂ ਦੇਖਿਆ ਵੀ ਸ਼ਹਿਰ ਦੇ ਵਿੱਚ ਠਾਠਾਂ ਮਾਰਦਾ ਇਕੱਠ, ਹਜ਼ਾਰਾਂ ਦੀ ਗਿਣਤੀ ਵਿੱਚ ਕਹਿ ਦਿਓ, ਜਿੰਨੇ ਮਰਜ਼ੀ ਗਿਣਤੀ 'ਚ ਕਹਿ ਦਿਓ, ਕਿਉਂਕਿ ਇਕੱਲਾ ਇਕੱਲਾ ਵਿਅਕਤੀ ਇੱਕ ਸੰਸਥਾ ਰੂਪੀ ਵਿਅਕਤੀ ਇੱਥੇ ਆਇਆ ਹੋਇਆ। ਜੋ ਇਹਨਾਂ ਦੀ ਪਲਾਨਿੰਗ ਹੈ, ਨੌਜਵਾਨ ਹੈ, ਇਹਦੀ ਜਿਹੜੀ ਸੋਚ ਹੈ ਬਹੁਤ ਵੱਡੀ ਸੋਚ ਹੈ। ਇਕੱਲੇ ਖਾਣਾ ਬੰਦ ਕਰਨ ਦੀ ਜਾਂ ਹੋਰ ਨਹੀਂ, ਇਹ ਇੱਕ ਸੰਕਲਪ ਹੈ। ਹਰੇਕ ਬੰਦੇ ਨੇ ਹੱਥ ਲਾ ਖੜ੍ਹੇ ਕਰਕੇ ਕਿਹਾ ਹੈ ਵੀ ਅਸੀਂ ਮਰ ਗਏ ਤੇ ਜਿਹੜਾ ਭੋ ਮਤਲਬ ਭੋਜਨ ਨਹੀਂ ਖਾਵਾਂਗੇ। ਔਰ ਉਸ ਤੋਂ ਬਿਨਾਂ ਮਤਲਬ ਜਿਹੜੇ ਸਾਡੇ ਹੋ ਲੋੜਵੰਦ ਬੱਚੇ ਨੇ, ਉਹਨਾਂ ਦੀ ਐਜੂਕੇਸ਼ਨ ਵਾਸਤੇ, ਉਹਨਾਂ ਨੂੰ ਕੰਮ ਦੇਣ ਵਾਸਤੇ ਇੱਕ ਹੋਕਾ ਦਿੱਤਾ ਹੈ ਸਮਾਜ ਨੂੰ ਵੀ ਅਸੀਂ ਉਹਨਾਂ ਨੂੰ ਆਸਰਤ ਨਾ ਕਰੀਏ, ਉਹਨਾਂ ਨੂੰ ਰਾਸ਼ਨ ਦੇ ਕੇ ਆਪਦੇ ਉੱਤੇ ਡਿਪੈਂਡ ਨਾ ਕਰੀਏ ਵੀ ਇਹਨਾਂ ਨੂੰ ਰਾਸ਼ਨ ਦੇ ਕੇ ਕੱਲ੍ਹ ਨੂੰ ਬੱਚੇ ਸੋਚਣਗੇ ਵੀ ਅਸੀਂ ਅਗਰਵਾਲ ਸਮਾਜ ਦੇ ਰਾਸ਼ਨ ਦੇ ਨਾਲ ਪਲੇ ਹਾਂ ਜਾਂ ਪੜ੍ਹੇ ਹਾਂ, ਤਾਂ ਉਹਨਾਂ ਦੇ ਅੰਦਰ ਕਿਸੇ ਹੀਨਤਾ ਭਾਵਨਾ ਪੈਦਾ ਹੁੰਦੀ ਹੈ। ਤਾਂ ਸਾਡੇ ਪ੍ਰਧਾਨ ਜੀ ਇੱਕ ਬਹੁਤ ਵੱਡੀ ਸੋਚ ਹੈ ਵੀ ਅਸੀਂ ਸਾਰੇ ਅਗਰਵਾਲ ਜਿਹੜੇ ਉਹ ਲੋੜਵੰਦ ਨੇ, ਉਹ ਚਾਹੇ ਲੜਕਾ ਹੈ, ਚਾਹੇ ਲੜਕੀ ਹੈ, ਕੋਈ ਲੇਡੀ ਹੈ, ਚਾਹੇ ਕੋਈ ਬੁੜਾ ਹੈ ਜਾਂ ਕੋਈ ਵੀ ਹੈ, ਜਿੱਥੇ ਵੀ ਉਹ ਕੰਮ ਕਰ ਸਕਦੇ ਨੇ, ਅਸੀਂ ਉਹਨਾਂ ਨੂੰ ਕੰਮ 'ਤੇ ਰੱਖੀਏ ਤਾਂ ਕਿ ਉਹਨਾਂ ਨੂੰ ਰੁਜ਼ਗਾਰ ਦੀ ਇੱਕ ਤੋਂ ਵੱਡਾ ਭਲਾ ਨਹੀਂ ਹੋ ਸਕਦਾ। ਸੋ ਅੱਗੇ ਅੱਗੇ ਜੋ ਕੁਛ ਜਿਹੜਾ ਪਲਾਨਿੰਗ ਹੈ ਪ੍ਰਧਾਨ ਜੀ ਦੀ, ਬਹੁਤ ਵੱਡੀ ਪਲਾਨਿੰਗ ਹੈ, ਕਮੇਟੀਆਂ ਬਣਾਉਣਾ ਹੋਰ ਹੈ। ਔਰ ਅੱਜ ਇਹਨਾਂ ਨੇ ਜੋ ਟੀਮ ਅਨਾਉਂਸ ਕੀਤੀ ਹੈ, ਇਹ ਉਹਦੇ 'ਚ ਬਹੁਤ ਦੂਰਦਰਸ਼ੀ, ਇਹ ਨਹੀਂ ਹੈਗਾ ਵੀ ਕੋਈ ਮਤਲਬ ਇਸ ਤਰ੍ਹਾਂ ਦੇ ਬੰਦੇ ਲੈ ਲਏ ਵੀ ਜਿਨ੍ਹਾਂ ਦੀ ਕੋਈ ਸੋਚ ਮਾੜੀ ਹੈ, ਜਿਹੜੇ ਸਮਾਜ ਦੇ ਵਿੱਚ ਰੁਤਬਾ ਰੱਖਦੇ ਨੇ ਔਰ ਵੱਖ-ਵੱਖ ਇਲਾਕਿਆਂ ਦੇ ਵਿੱਚ, ਸਾਰੇ ਸ਼ਹਿਰ ਦੇ ਵਿੱਚ ਹਰੇਕ ਕਾਰਨਰ ਤੋਂ ਇਹਨਾਂ ਨੇ ਹਰੇਕ ਬੰਦੇ ਨੂੰ ਨੁਮਾਇੰਦਗੀ ਦਿੱਤੀ ਹੈ। ਸੋ ਮੈਂ ਬਹੁਤਾ ਕੁਝ ਨਾ ਕਹਿੰਦਾ ਹੋਇਆ ਵਿਕਰਮ ਗਰਗ ਵਿੱਕੀ ਜੀ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਅੱਜ ਇਹ ਜਿਹੜਾ ਇਹਨਾਂ ਨੇ ਸ਼ੁਰੂਆਤ ਕੀਤੀ ਹੈ, ਉਹ ਪਵਿੱਤਰ ਸਥਾਨ ਸੀਤਾਸਰ ਦੇ ਸਥਾਨ ਤੋਂ ਔਰ ਰਮਾਇਣ ਜੀ ਦਾ ਪਾਠ ਸ਼ੁਰੂ ਕਰਕੇ ਔਰ ਪਰਮਾਤਮਾ ਤੋਂ ਇਥੋਂ ਅਸ਼ੀਰਵਾਦ ਲਿਆ ਵੀ ਮੈਨੂੰ ਸ਼ਕਤੀ ਬਖਸ਼ੋ ਵੀ ਮੈਂ ਆਪਣੇ ਸਮਾਜ ਦੀ ਸੇਵਾ ਤਨ ਮਨ ਧਨ ਨਾਲ ਕਰ ਸਕਾਂ। ਸੋ ਮੈਂ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਔਰ ਪੰਜਾਬ ਦਾ ਚੀਫ ਪੈਟਰਨ ਹੋਣ ਦੇ ਨਾਤੇ ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਕਾਮਨਾ ਕਰਦਾ ਇਹਨਾਂ ਦੇ ਉਜਵਲ ਭਵਿੱਖ ਦੀ ਔਰ ਸਮਾਜ ਨੂੰ ਅੱਗੇ ਲਿਜਾਣ ਦੀ। ਬਹੁਤ ਬਹੁਤ ਧੰਨਵਾਦ। ਮਹਾਰਾਜਾ ਅਗਰਸੈਨ ਕੀ ਜੈ।